ਵੈਬ ਸੀਰੀਜ਼ ਤੋਂ ਪਹਿਲਾਂ ਤੁਸੀਂ ਕੈਨੇਡਾ ਨੂੰ ਕੈਨੇਡਾ ਕਹਿੰਦੇ ਸੀ ਕਿ Kanneda ਹੀ ਕਹਿੰਦੇ ਸੀ?
ਮੈਂ ਕੈਨੇਡਾ ਕਹਿੰਦੀ ਸੀ ਤੇ ਜਦੋਂ ਮੈਨੂੰ ਇਹਦੀ ਆਫਰ ਆਈ, ਜਦੋਂ ਮੈਂ Audition ਵੀ ਕਰਨਾ ਸੀ, ਤਾਂ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗਲਤ ਲਿਖਤਾ ਹੈ, Kanneda ਅਸੀਂ ਕਹਿੰਦੇ ਆ ਵੀ ਹੈ ਕੈਨੇਡਾ ਹੀ।
ਇਸ ਵੈਬ ਸੀਰੀਜ਼ ਤੋਂ ਪਹਿਲਾਂ ਤੁਸੀਂ ਕੈਨੇਡਾ ਨੂੰ ਕੈਨੇਡਾ ਕਹਿੰਦੇ ਸੀ ਕਿ Kanneda ਹੀ ਕਹਿੰਦੇ ਸੀ?
ਮੈਂ ਕੈਨੇਡਾ ਕਹਿੰਦੀ ਸੀ ਤੇ ਜਦੋਂ ਮੈਨੂੰ ਇਹਦੀ ਆਫਰ ਆਈ, ਜਦੋਂ ਮੈਂ Audition ਵੀ ਕਰਨਾ ਸੀ, ਤਾਂ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗਲਤ ਲਿਖਤਾ ਹੈ, Kanneda ਅਸੀਂ ਕਹਿੰਦੇ ਆ ਵੀ ਹੈ ਕੈਨੇਡਾ ਹੀ। ਤਾਂ ਉਹ ਕਹਿੰਦੇ ਸੀ ਕਿ ਨਹੀਂ, ਅਸੀਂ ਇਹਨੂੰ Kanneda ਕਹਿ ਕੇ ਰੈਪਰੈਜ਼ੈਂਟ ਕਰਨਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਸਾਰੇ ਜਿਹੜਾ Kanneda ਇਹਨੂੰ ਬੋਲਦੇ ਹੋ, ਸਾਨੂੰ ਬਹੁਤ ਕੈਚਿੰਗ ਵੀ ਲੱਗਿਆ, ਸਾਨੂੰ ਪਸੰਦ ਆਇਆ ਤੇ ਲੋਕਾਂ ਦੀ ਇੱਕ ਨਾ ਕਿਤੇ ਨਾ ਕਿਤੇ ਸੈਂਟੀਮੈਂਟਲ ਜਿਹੀ ਉਹ ਫੀਲਿੰਗ ਆ Kanneda ਦੇ ਨਾਲ, ਕਿਉਂਕਿ ਅਸੀਂ ਘਰ ਘਰ ਦੇਖਿਆ ਪਿੰਡਾਂ ਦੇ ਵਿੱਚ Kanneda ਕਿਹਾ ਜਾਂਦਾ, ਕੈਨੇਡਾ ਨਹੀਂ, ਤੇ ਅਸੀਂ ਉਹਨਾਂ ਤੱਕ ਪਹੁੰਚਣਾ ਸੀ।
ਹੂੰ ਹੂੰ ਹੂੰ
ਐਂਡ ਮੈਂ ਕੈਨੇਡਾ ਕਹਿੰਦੀ ਸੀ, ਪਰ ਹੁਣ ਮੈਂ ਕੈਨੇਡਾ ਮੇਰੇ ਮੂੰਹ ਚੋਂ ਨਿਕਲ ਹੀ ਨਹੀਂ ਰਿਹਾ। ਹੁਣ ਮੈਂ ਉਹਨੇ ਵੀ ਕਹਿ ਰਹੀ ਤਾਂ ਸੋਚ ਕੇ ਕਹਿ ਰਹੀ ਹਾਂ, ਪਰ Kanneda ਹੀ ਨਿਕਲ ਰਿਹਾ ਹੁਣ।
ਹੁਣ ਤਾਂ Kanneda ਹੀ ਨਿਕਲਦਾ। ਇਹ ਨਾਮ ਪਿੱਛੇ ਫਿਰ ਇੱਕੋ ਹੀ ਰੀਜ਼ਨ ਸੀਗਾ ਵੀ ਜਿਹੜਾ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਵੀ Kanneda, ਉਹ Kanneda ਹੀ ਰੱਖਣ ਦਾ ਮਕਸਦ ਸੀਗਾ।
ਹਾਂ, ਕਿਉਂਕਿ ਥੋੜ੍ਹਾ ਜਿਹਾ ਸਾਨੂੰ ਇਹ ਵੀ ਸੀ ਕਿ ਅਸੀਂ ਨਾ ਲੋਕਾਂ ਨੂੰ ਥੋੜ੍ਹਾ ਰਿਲੇਟ ਹੋਊਗਾ, ਲੋਕਾਂ ਨੂੰ ਅਗਰ ਹੈਂ ਇਹ ਸਾਡੀ ਗੱਲ ਕੀਤੀ, ਅਸੀਂ ਵੀ ਇਹ ਕਹਿੰਦੇ ਨਾ ਇਹ Kanneda ਹੀ ਲੈ ਆਏ, ਤਾਂ ਉਹ ਚੀਜ਼ ਆਪਾਂ ਚਾਹ ਰਹੇ ਸੀ entertainment ਵੀ।
ਮੈਂ ਤਾਂ ਹੀ ਓਪਨਿੰਗ ਦੇ ਵਿੱਚ ਹੀ ਆਪਣੀ ਸਾਰਿਆਂ ਦੀ ਕਿਹਾ ਵੈਬ ਸੀਰੀਜ਼ ਆ ਰਹੀ ਹੈ ਕਿ ਅਸੀਂ Kanneda.
ਮੈਂ ਐਕਚੁਅਲੀ ਮੇਰੇ ਘਰੇ ਵੀ ਨਾ ਕੈਨੇਡਾ ਕਹਿੰਦੇ ਆ, ਤੇ ਜਦੋਂ ਮੈਂ ਘਰੇ ਦੱਸਣਾ ਸੀ ਕਿ ਮੈਂ Kanneda ਕਰ ਰਹੀ ਹਾਂ, ਤਾਂ ਮੈਂ ਸਪੈਸ਼ਲੀ ਲਾਈਨ ਐਡ ਕਰਦਾ ਮੈਂ Kanneda ਕਰ ਰਹੀ ਹਾਂ, ਬਟ ਇਹਨੂੰ Kanneda ਹੀ ਕਹਿੰਦੇ ਆ, ਅਸੀਂ ਕੈਨੇਡਾ ਨਹੀਂ ਕਹਿ ਰਹੇ।
ਹੂੰ
ਤਾਂ ਸਾਰਿਆਂ ਨੂੰ ਮੈਂ ਦੱਸ ਕੇ ਆਈ ਹਾਂ ਕਿ ਅਸੀਂ ਕਹਿ ਰਹੇ ਹਾਂ, ਤਾਂ ਕਿ ਉਹਨਾਂ ਨੂੰ ਐ ਨਾ ਲੱਗੇ ਕਿ ਇਹ Kanneda ਕਿਉਂ ਕਹਿਣ ਲੱਗ ਗਈ ਸਡਨਲੀ।
ਹਾਂ ਹੂੰ
ਬਟ ਹੁਣ ਮੈਂ ਆਪਣੇ ਘਰਦਿਆਂ ਨੂੰ ਸਾਰਿਆਂ ਨੂੰ ਮੈਂ Kanneda ਹੀ ਕਹਿਣ ਲਾਤਾ।
ਹੂੰ ਵੈਬ ਸੀਰੀਜ਼ ਤੋਂ ਪਹਿਲਾਂ ਤੁਸੀਂ ਕੈਨੇਡਾ ਨੂੰ ਕੈਨੇਡਾ ਕਹਿੰਦੇ ਸੀ ਕਿ Kanneda ਹੀ ਕਹਿੰਦੇ ਸੀ?
ਮੈਂ ਕੈਨੇਡਾ ਕਹਿੰਦੀ ਸੀ ਤੇ ਜਦੋਂ ਮੈਨੂੰ ਇਹਦੀ ਆਫਰ ਆਈ, ਜਦੋਂ ਮੈਂ Audition ਵੀ ਕਰਨਾ ਸੀ, ਤਾਂ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗਲਤ ਲਿਖਤਾ ਹੈ, Kanneda ਅਸੀਂ ਕਹਿੰਦੇ ਆ ਵੀ ਹੈ ਕੈਨੇਡਾ ਹੀ।
ਇਸ ਵੈਬ ਸੀਰੀਜ਼ ਤੋਂ ਪਹਿਲਾਂ ਤੁਸੀਂ ਕੈਨੇਡਾ ਨੂੰ ਕੈਨੇਡਾ ਕਹਿੰਦੇ ਸੀ ਕਿ Kanneda ਹੀ ਕਹਿੰਦੇ ਸੀ?
ਮੈਂ ਕੈਨੇਡਾ ਕਹਿੰਦੀ ਸੀ ਤੇ ਜਦੋਂ ਮੈਨੂੰ ਇਹਦੀ ਆਫਰ ਆਈ, ਜਦੋਂ ਮੈਂ Audition ਵੀ ਕਰਨਾ ਸੀ, ਤਾਂ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗਲਤ ਲਿਖਤਾ ਹੈ, Kanneda ਅਸੀਂ ਕਹਿੰਦੇ ਆ ਵੀ ਹੈ ਕੈਨੇਡਾ ਹੀ। ਤਾਂ ਉਹ ਕਹਿੰਦੇ ਸੀ ਕਿ ਨਹੀਂ, ਅਸੀਂ ਇਹਨੂੰ Kanneda ਕਹਿ ਕੇ ਰੈਪਰੈਜ਼ੈਂਟ ਕਰਨਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਸਾਰੇ ਜਿਹੜਾ Kanneda ਇਹਨੂੰ ਬੋਲਦੇ ਹੋ, ਸਾਨੂੰ ਬਹੁਤ ਕੈਚਿੰਗ ਵੀ ਲੱਗਿਆ, ਸਾਨੂੰ ਪਸੰਦ ਆਇਆ ਤੇ ਲੋਕਾਂ ਦੀ ਇੱਕ ਨਾ ਕਿਤੇ ਨਾ ਕਿਤੇ ਸੈਂਟੀਮੈਂਟਲ ਜਿਹੀ ਉਹ ਫੀਲਿੰਗ ਆ Kanneda ਦੇ ਨਾਲ, ਕਿਉਂਕਿ ਅਸੀਂ ਘਰ ਘਰ ਦੇਖਿਆ ਪਿੰਡਾਂ ਦੇ ਵਿੱਚ Kanneda ਕਿਹਾ ਜਾਂਦਾ, ਕੈਨੇਡਾ ਨਹੀਂ, ਤੇ ਅਸੀਂ ਉਹਨਾਂ ਤੱਕ ਪਹੁੰਚਣਾ ਸੀ।
ਹੂੰ ਹੂੰ ਹੂੰ
ਐਂਡ ਮੈਂ ਕੈਨੇਡਾ ਕਹਿੰਦੀ ਸੀ, ਪਰ ਹੁਣ ਮੈਂ ਕੈਨੇਡਾ ਮੇਰੇ ਮੂੰਹ ਚੋਂ ਨਿਕਲ ਹੀ ਨਹੀਂ ਰਿਹਾ। ਹੁਣ ਮੈਂ ਉਹਨੇ ਵੀ ਕਹਿ ਰਹੀ ਤਾਂ ਸੋਚ ਕੇ ਕਹਿ ਰਹੀ ਹਾਂ, ਪਰ Kanneda ਹੀ ਨਿਕਲ ਰਿਹਾ ਹੁਣ।
ਹੁਣ ਤਾਂ Kanneda ਹੀ ਨਿਕਲਦਾ। ਇਹ ਨਾਮ ਪਿੱਛੇ ਫਿਰ ਇੱਕੋ ਹੀ ਰੀਜ਼ਨ ਸੀਗਾ ਵੀ ਜਿਹੜਾ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਵੀ Kanneda, ਉਹ Kanneda ਹੀ ਰੱਖਣ ਦਾ ਮਕਸਦ ਸੀਗਾ।
ਹਾਂ, ਕਿਉਂਕਿ ਥੋੜ੍ਹਾ ਜਿਹਾ ਸਾਨੂੰ ਇਹ ਵੀ ਸੀ ਕਿ ਅਸੀਂ ਨਾ ਲੋਕਾਂ ਨੂੰ ਥੋੜਾ ਰਿਲੇਟ ਹੋਊਗਾ, ਲੋਕਾਂ ਨੂੰ ਅਗਰ ਹੈਂ ਇਹ ਸਾਡੀ ਗੱਲ ਕੀਤੀ, ਅਸੀਂ ਵੀ ਇਹ ਕਹਿੰਦੇ ਨਾ ਇਹ Kanneda ਹੀ ਲੈ ਆਏ, ਤਾਂ ਉਹ ਚੀਜ਼ ਆਪਾਂ ਚਾਹ ਰਹੇ ਸੀ entertainment ਵੀ।
ਮੈਂ ਤਾਂ ਹੀ ਓਪਨਿੰਗ ਦੇ ਵਿੱਚ ਹੀ ਆਪਣੀ ਸਾਰਿਆਂ ਦੀ ਗਿਆ ਵੈਬ ਸੀਰੀਜ਼ ਆ ਰਹੀ ਹੈ ਕਿ ਅਸੀਂ Kanneda.
ਮੈਂ ਐਕਚੁਅਲੀ ਮੇਰੇ ਘਰੇ ਵੀ ਨਾ ਕੈਨੇਡਾ ਕਹਿੰਦੇ ਆ, ਤੇ ਜਦੋਂ ਮੈਂ ਘਰੇ ਦੱਸਣਾ ਸੀ ਕਿ ਮੈਂ Kanneda ਕਰ ਰਹੀ ਹਾਂ, ਤਾਂ ਮੈਂ ਸਪੈਸ਼ਲੀ ਲਾਈਨ ਐਡ ਕਰਦਾ ਮੈਂ Kanneda ਕਰ ਰਹੀ ਹਾਂ, ਬਟ ਇਹਨੂੰ Kanneda ਹੀ ਕਹਿੰਦੇ, ਅਸੀਂ ਕੈਨੇਡਾ ਨਹੀਂ ਕਹਿ ਰਹੇ।
ਹੂੰ।
ਤਾਂ ਸਾਰਿਆਂ ਨੂੰ ਮੈਂ ਦੱਸ ਕੇ ਆਈ ਹਾਂ ਕਿ ਅਸੀਂ ਕਹਿ ਰਹੇ ਹਾਂ, ਤਾਂ ਕਿ ਉਹਨਾਂ ਨੂੰ ਐ ਨਾ ਲੱਗੇ ਕਿ ਇਹ Kanneda ਕਿਉਂ ਕਹਿਣ ਲੱਗ ਗਈ ਸਡਨਲੀ।
ਹਾਂ। ਹੂੰ।
ਬਟ ਹੁਣ ਮੈਂ ਆਪਣੇ ਘਰਦਿਆਂ ਨੂੰ ਸਾਰਿਆਂ ਨੂੰ ਮੈਂ Kanneda ਹੀ ਕਹਿਣ ਲਾਤਾ।
ਹੂੰ।